ਸ਼ੰਭੂ ਬਾਰਡਰ ਤੇ ਰੇਲਵੇ ਟਰੈਕ ਜਾਮ ਕਰ ਦਿੱਤਾ ਗਿਆ ਹੈ, ਜਿਸ ਨਾਲ ਇਲਾਕੇ 'ਚ ਟ੍ਰੇਨਾਂ ਦੀ ਆਵਾਜਾਈ ਤਾਂ ਮੁਹਾਲੀ ਦੇ ਏਅਰਪੋਰਟ ਰੋਡ ਅਤੇ ਖਰੜ ਰੋਡ ਨੂੰ ਬੰਦ ਕਰ ਦਿੱਤਾ ਗਿਆ ਹੈ। ਅੰਮ੍ਰਿਤਸਰ ਵਿੱਚ ਵੀ ਟ੍ਰੇਨਾਂ ਦੀ ਆਵਾਜਾਈ ਪ੍ਰਭਾਵਿਤ ਹੋਈ ਹੈ, ਜਿਸ ਨਾਲ ਯਾਤਰੀਆਂ ਨੂੰ ਕਾਫੀ ਪਰੇਸ਼ਾਨੀ ਆ ਰਹੀ ਹੈ। ਜਲੰਧਰ ਦੇ ਧੰਨੋਮਲੀ ਫਾਟਕ ਨੂੰ ਵੀ ਬੰਦ ਕਰ ਦਿੱਤਾ ਗਿਆ। ਨਾਭਾ 'ਚ ਮੁੱਖ ਚੌਕ ਅਤੇ ਬੇੜਾ ਗੇਟ ਤੇ ਜਾਮ ਦੇਖਣ ਨੂੰ ਮਿਲ ਰਿਹਾ ਹੈ। ਸਨ ਦੂਜੇ ਪਾਸੇ ਭਾਰਤੀ ਕਿਸਾਨ ਯੂਨੀਅਨ ਦੇ ਬੁਲਾਰੇ ਜਸਪਾਲ ਸਿੰਘ ਨਿਆਮੀਆਂ ਨੇ ਕਿਹਾ ਕਿ ਉਹ ਜਨਤਾ ਨਾਲ ਹਮਦਰਦੀ ਰੱਖਦੇ ਨੇ, ਕਿ ਯੂਨੀਅਨ ਆਗੂਆਂ ਨੇ ਕਿਸੇ ਨੂੰ ਵੀ ਆਪਣੇ ਵਾਹਨਾਂ ਨੂੰ ਅੱਗੇ ਲਿਜਾਣ ਦੀ ਇਜਾਜ਼ਤ ਨਹੀਂ ਦਿੱਤੀ, ਕਿਉਂਕਿ ਬੰਦ ਦੇ ਸੱਦੇ ਅਨੁਸਾਰ ਸੜਕਾਂ ਨੂੰ ਸਵੇਰੇ ਸੱਤ ਵਜੇ ਤੋਂ ਸ਼ਾਮ ਚਾਰ ਵਜੇ ਤੱਕ ਰੋਕ ਦਿੱਤਾ ਗਿਆ, ਪਰ ਐਂਬੂਲੈਂਸ ਨੂੰ ਰਾਹ ਦਿੱਤਾ ਜਾ ਰਿਹਾ ਹੈ। ਇਸ ਦੌਰਾਨ ਖਾਸ ਤੌਰ ਤੇ ਦਿੱਲੀ, ਹਿਮਾਚਲ ਪ੍ਰਦੇਸ਼ ਅਤੇ ਹਰਿਆਣਾ ਤੋਂ ਬਹੁਤ ਸਾਰੇ ਲੋਕ ਪੰਜਾਬ ਬੰਦ ਤੇ ਨਿਰਾਸ਼ ਦੇਖੇ ਗਏ, ਕਿਉਂਕਿ ਬੰਦ ਦੇ ਸੱਦੇ ਤੋਂ ਜਾਣੂ ਨਹੀਂ ਸਨ।
मनाली मनाली बहुत परेशान है, हर जगह जाम है, समझ नहीं आ रहा क्या पता जाना कैसे।
ਕਾਫੀ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਆਮ ਲੋਕਾਂ ਨੂੰ ਆਪਣੀ ਮੰਜ਼ਿਲ ਤੇ ਪਹੁੰਚਣ 'ਚ ਕਾਫੀ ਮੁਸ਼ਕਿਲ ਹੋ ਰਹੀ ਹੈ।
ਬੱਸ ਸਟੈਂਡ ਤੇ ਆਇਆ ਸੀ, ਮੈਂ ਬੈਂਕ EMPLOYEE ਆ ਤੇ ਮੈਂ ਜਾਣ 'ਚ ਦਿੱਕਤ ਹੋਣ ਡਈ ਹੈ। ਰੇਲਵੇ ਸਟੇਸ਼ਨ ਵੀ ਮੈਂ ਗਿਆ ਸੀ, ਰੇਲਵੇ ਰੇਲਵੇ ਉੱਥੇ ਬੰਦ ਪਈਆਂ ਸਾਰੀਆਂ।
ਕਹਿੰਦੇ ਹੁੰਦੇ ਜਦੋਂ ਸਾਡੇ ਤੇ ਡੈਥ ਹੋਈ ਅਸੀਂ ਉੱਥੇ ਜਾਣਾ ਹੋਵੇ ਤੇ ਇਹ ਕਹਿੰਦੇ ਜੀ ਰਾਹ ਜਾਮ ਲਗਾਏ।
ਤੁਸੀਂ ਕਿੱਥੋਂ ਆਏ? सर, कांगड़ा से आ रहे हैं, पीजीआई जाना है और बहुत दिक्कत है।
ਜਾ ਰਹੇ ਸਨ, ਕਈ ਅੰਤਿਮ ਸੰਸਕਾਰ ਲਈ
कहीं जाम लगा है, किसान आंदोलन और ये है, लेकिन ऑक्सीजन कहाँ लेके जा रहे हो? हॉस्पिटल जा रहा हूँ। कौन से? ये नहीं जा रहा हूँ।
ਕੁਝ ਲੋਕ ਪੀਜੀਆਈ ਚੰਡੀਗੜ੍ਹ।